ਕਹੋਗੇ ਜਿਹੜਾ ਭਾਨੇ ਸਿੱਧੂ ਦੇ ਨਾਲ ਹੋ ਰਿਹਾ ਜੀ?
ਉਹ ਭਾਨੇ ਸਿੱਧੂ ਦੇ ਨਾਲ ਇਹ ਕੀ ਕਹਾਂ, ਇੱਕ ਗਾਣਾ ਆਇਆ ਸੀ ਨਾ ਆਖੇ ਉੱਥੇ ਤੂੰਬਾ ਸੀ, ਉੱਥੇ ਛੈਣਾ ਸੀ, ਉਹਨੇ ਹੋਰ ਸਾਜ਼ਾਂ ਤੋਂ ਕੀ ਲੈਣਾ ਸੀ। ਉਸੇ ਤਰ੍ਹਾਂ ਇੱਥੇ ਚਿੱਟਾ ਸੀ, ਇੱਥੇ ਲੁੱਟਾਂ ਸੀ, ਇੱਥੇ ਮਾਂ ਦੀਆਂ ਜਿਹੜੀਆਂ ਕੁੱਖਾਂ ਖਾਲੀ ਸੀ ਤੇ ਰੋਂਦੀਆਂ ਸੀ, ਪਰ ਭਗਵੰਤ ਮਾਨ ਨੇ ਇਹਨਾਂ ਕੰਮਾਂ ਤੋਂ ਕੀ ਲੈਣਾ ਸੀ? ਤੇ ਉਹ ਤਾਂ ਜਿਹੜਾ ਨੱਚਿਆ ਕੇਜਰੀਵਾਲ ਦੇ ਸਾਜ਼ਾਂ ਤੇ, ਕਦੇ ਰਾਘਵ ਚੱਡੇ ਦੇ ਸਾਜ਼ਾਂ ਤੇ ਤੇ ਕੇਂਦਰ ਦੇ ਬੋਲਾਂ ਤੇ। ਇਹ ਜਿਹੜਾ ਕਹਿ ਲੋ ਪਰਚੇ ਪਾਈ ਜਾਂਦਾ, ਪਹਿਲਾਂ ਆਪਾਂ ਸਾਰੇ ਇੱਥੇ ਖੜੇ ਆ, ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ ਇਹਦੇ ਤੇ ਪਾਇਆ ਗਾਨੀ ਚੋਰੀ ਦਾ ਪਰਚਾ ਆ। ਸਾਡੇ ਸਾਰੇ ਭਰਾਵਾਂ ਨੂੰ ਪੁੱਛੋ, ਭਾਨੇ ਸਿੱਧੂ ਦੀ ਕੋਈ ਜਿਹੜੀ ਸੀਸੀਟੀਵੀ ਕੈਮਰਾ ਰਿਕਾਰਡਿੰਗ ਆਈ ਆ? ਇੱਥੋਂ ਆਪਾਂ ਦੇਖਦੇ ਆ ਨਾ ਜੀ, ਹਾਮੀ ਦਿਓ ਯਾਰ ਪੰਜਾਬ ਆਪਾਂ ਵੇਖਦੇ ਆ ਡੇਲੀ ਕੋਈ ਗਾਨੀ ਖੋਲੀ, ਸੀਸੀਟੀਵੀ ਉਹਦੀ ਫੋਟੋ ਆਉਂਦੀ ਆ, ਭਾਨੇ ਸਿੱਧੂ ਦੀ ਕਿੱਥੇ ਆ ਸਾਨੂੰ ਦੱਸੋ।
ਹੈਗੀ ਆ, ਬੋਲੋ।
ਫਿਰ ਇਹਨਾਂ ਨੇ ਪਾਇਆ ਦਸ ਹਜ਼ਾਰ ਦਾ ਪਰਚਾ। ਕੀ ਗੱਲ, ਇਹਨਾਂ ਦਾ ਕੋਈ ਐਮਐਲਏ ਸੀਗਾ? ਕਟਾਰੂ ਚੱਕ ਵਰਗਿਆਂ ਦੀਆਂ ਵੀਡੀਓ ਆਈਆਂ ਤੇ ਅੱਜ ਜਿਹੜਾ ਕਹਿ ਲੋ ਉਹਨਾਂ ਤੇ ਤਾਂ ਸੌਂ ਗਿਆ ਰਜਾਈ ਲੈ ਕੇ। ਜਦੋਂ ਦਾ ਕੋਈ ਇਹਨਾਂ ਦੀ ਸਰਕਾਰ ਦੀ ਗੱਲ ਹੋਵੇ, ਐ ਹੋ ਜਾਂਦਾ,
ਅੱਖਾਂ ਮੀਚ ਲੈਂਦਾ।
ਮੀਚਦਾ ਕਿਉਂ? ਅੱਖਾਂ ਨੂੰ ਧਰ ਲੈਂਦਾ ਕੁਛ ਨਾ ਕੁਛ। ਫਿਰ ਜੇਕਰ ਇਹਨਾਂ ਦੀ ਕੋਈ ਗੱਲ ਹੋਵੇ, ਫਿਰ ਐ ਕਰ ਲੈਂਦਾ। ਉਹ ਹੁਣ ਗੱਲ ਇੱਥੇ ਆ, ਭਗਵੰਤ ਮਾਨ ਨਹੀਂ ਮਾੜਾ, ਭਗਵੰਤ ਮਾਨ ਸਹੀ ਸੀ ਲੋਕੋ, ਭਗਵੰਤ ਮਾਨ ਅੱਜ ਵੀ ਸਹੀ ਆ। ਬਸ ਇਹ ਅਚਾਨਕ ਸੁੱਤਾ ਪਿਆ ਸੀ, ਯਕਦਮ ਬੁੜਕਿਆ ਕਰਕੇ ਇਹਦੀ ਬੀਬੀ ਨੇ ਠਾਇਆ, ਕਹਿੰਦੀ ਪੁੱਤ ਕੀ ਹੋ ਗਿਆ? ਕਹਿੰਦਾ ਮੈਂ ਭਗਵੰਤਾ ਨਹੀਂ, ਜਰਨਲ ਡਾਇਰ ਹੈ, ਸੁੱਤਾ ਪਿਆ ਸੀ, ਇਹਦੀ ਆਤਮਾ ਤਾਂ ਸੁਪਨੇ 'ਚ ਫਿਰਦੀ ਸੀ, ਮੈਂ ਹੁਣ ਆ ਗਿਆ। ਇਹ ਕਹਿੰਦਾ ਇਹ ਭਗਤ ਸਿੰਘ ਹੋਰਾਂ ਦੀ ਸੋਚ ਤੇ ਚੱਲਦਾ ਸੀ ਤੇ ਅੱਜ ਮੈਂ ਜਰਨਲ ਡਾਇਰ ਆ ਗਿਆ। ਉਹ ਇਹਦੀ ਜਰਨਲ ਡਾਇਰ ਵਾਲੇ ਕੰਮ ਆ। ਔਰ ਜਿਹੜਾ ਠੰਡਾ ਪਾਣੀ ਪਵਾਉਣਾ, ਉਹ ਵਜ਼ੀਰ ਖਾਨ ਦੀ ਆਤਮਾ ਵੀ ਇਹਦੇ ਚ ਆ ਗਈ। ਇਸ ਟਾਈਮ ਪੰਜਾਬ ਦੇ ਲੋਕਾਂ ਨੂੰ ਦੋ ਦੋ ਰੁਪਏ ਇਕੱਠੇ ਇਕੱਠੇ ਕਰਨੇ ਪੈਣਗੇ, ਲਗਭਗ ਛੇ ਕਰੋੜ ਰੁਪਈਆ ਬਣੂਗਾ। ਜੇਕਰ ਲਗਭਗ ਤਿੰਨ ਕਰੋੜ ਆਬਾਦੀ ਆ ਤੇ ਐਮਐਲਏ ਦਸ ਦਸ ਹਜ਼ਾਰ ਰੁਪਈਆ ਪਾਉਣ, ਮੈਂ ਤਾਂ ਖਹਿਰਾ ਸਾਹਿਬ ਨੂੰ ਵੀ ਕਿਹਾ, ਉਹ ਸਟੇਜ ਤੇ ਮੈਨੂੰ ਸੱਦ ਕੇ ਤੇ ਮੈਂ ਤਾਂ ਵੀਹ ਹਜ਼ਾਰ ਪਾਉਣ ਨੂੰ ਤਿਆਰ ਆ, ਤੂੰ ਬਾਬਾ ਭਾਲ ਕੋਈ ਨਾ ਕੋਈ। ਮੈਂ ਆਖਿਆ ਵੀ ਚਲੋ ਮੈਂ ਵੇਖਦਾ। ਮੈਂ ਕਿਹਾ ਤੁਸੀਂ ਵੇਖੋ, ਮੈਨੂੰ ਕਿਹਨੇ ਜਾਣਨਾ। ਹੁਣ ਜਿਹੜਾ ਕਹਿ ਲੋ ਉਹ ਕਰੋੜਾਂ ਰੁਪਈਆ ਇਕੱਠਾ ਕਰਕੇ ਪਹਿਲਾਂ ਪੰਜਾਬ 'ਚ ਝਾਤੀ ਮਾਰਾਂਗੇ ਖਾਲਸਾ ਜੀ, ਫਿਰ ਬਾਅਦ ਦੇ ਵਿੱਚ ਆਪਾਂ ਇੰਡੀਆ 'ਚ ਝਾਤੀ ਮਾਰਾਂਗੇ, ਫਿਰ ਆਪਾਂ ਜਾਵਾਂਗੇ ਬਾਹਰਲੀ ਕੰਟਰੀ ਤੇ ਕੋਈ ਜੰਤਰ ਤੰਤਰ ਵਾਲਾ ਲੱਭ ਕੇ ਲਿਆਵਾਂਗੇ। ਤੇ ਇਹਨੂੰ ਇਸ ਟਾਈਮ ਵੋਟਾਂ ਦੀ ਲੋੜ ਨਹੀਂ, ਇਹਨੂੰ ਇਸ ਟਾਈਮ ਉਹ ਜਿਹੜਾ ਨਹੀਂ ਬਣਿਆ ਹੁੰਦਾ ਮੋਰਾਂ ਦੇ ਖੰਭਾਂ ਵਾਲਾ ਸ਼ੀਲਮ ਸ਼ੀਲੂ ਸ਼ੀਲੂ ਛਾ, ਇਹਦੇ ਚੋਂ ਆਤਮਾ ਕੱਢਣ ਦੀ ਲੋੜ ਆ। ਇਹ ਲੋਕਾਂ ਦੀ ਗਲਤੀ ਆ, ਇਹ ਤਾਂ ਡਰਾਮੇਬਾਜ਼ ਸੀ, ਡਰਾਮੇ ਕਰਨ ਵਾਲਾ ਸੀ। ਲੋਕੀ ਦੋ ਦੋ ਰੁਪਈਆ ਦਿੰਦੇ ਹੁੰਦੇ ਆ ਡਰਾਮੇਬਾਜ਼ਾਂ ਨੂੰ। ਪੰਜਾਬ ਦੇ ਲੋਕ ਭੋਲੇ ਸੀ, ਇਹਨਾਂ ਨੇ ਦੋ ਰੁਪਈਆਂ ਦੀ ਥਾਂ ਤੇ ਉਹਨੂੰ ਵੋਟ ਦੇਤੀ। ਇਹ ਬੰਦਾ ਕਹਿੰਦਾ ਮੈਂ ਇੱਥੇ ਗੱਲਾਂ ਉਹ ਕਰੀ ਮਾੜਾ ਜਿਹਾ ਉਰੇ ਉਹ ਕਰੀ, ਇਹ ਆਂਦਾ ਨਾ ਦਸ ਦਸ ਹਜ਼ਾਰ ਰੁਪਈਏ ਤੇ ਮੈਂ ਗਰੀਬ ਘਰੋਂ ਸੰਬੰਧਤ ਆ, ਮੈਂ ਕੋਈ ਵੈਸੇ ਗੱਲ ਕਰਦਾ, ਕੋਈ ਗੱਲ ਗਲਤ ਨਹੀਂ ਗੀ ਇਹ। ਹੁਣ ਕੁਝ ਲੋਕ ਇਹਦੇ ਸਾਨੂੰ ਕਹਿਣਗੇ ਕਿ ਤੁਹਾਨੂੰ ਬੁਰਕੀਆਂ ਮਿਲਦੀਆਂ, ਤੁਹਾਨੂੰ ਐ ਮਿਲਦਾ, ਤੁਹਾਨੂੰ ਆਹ ਮਿਲਦਾ, ਤੁਹਾਨੂੰ ਕਾਂਗਰਸੀ ਬੁਲਵਾਉਂਦੇ ਹੋਣਗੇ। ਕਿ ਉਦੋਂ ਫਿਰ ਇਹਨਾਂ ਨੂੰ ਬੀਜੇਪੀ ਵਾਲੇ ਬੁਲਵਾਉਂਦੇ ਸੀ? ਅਸੀਂ ਤਾਂ ਕਾਂਗਰਸ ਦੇ ਵਿਰੁੱਧ ਵੀ ਬੋਲਦੇ ਸੀ, ਅੱਜ ਵੀ ਬੋਲਦੇ ਆ, ਅੱਜ ਵੀ ਅਕਾਲੀ ਦਲ ਨੂੰ ਕਹਿੰਦੇ ਆ, ਪਰ ਉਹਨਾਂ ਨੇ ਕਦੇ ਇਹੋ ਜਿਹੇ ਤਸ਼ੱਦਦ ਨਹੀਂ ਢਾਏ ਸੀ ਲੋਕਾਂ ਤੇ। ਆ ਇਸ ਟਾਈਮ ਮੇਰਾ ਘਰ ਗਹਿਣੇ ਪਿਆ, ਮੈਂ ਕਦੇ ਲੋਕਾਂ ਨੂੰ ਦੱਸਿਆ ਨਹੀਂਗਾ। ਫਰਵਰੀ ਦਾ ਸਮਾਂ, ਅੱਠ ਮਹੀਨੇ ਹੋ ਗਏ ਪਏ ਨੂੰ ਇਹ ਯਾਦ ਰੱਖੋ ਗੱਲ।
ਜੀ। ਇਹ ਤੁਹਾਨੂੰ ਪ੍ਰੂਫ ਵੀ ਮੈਂ ਲਾਉਂਗਾ ਵਿੱਚ, ਜਿਹੜੇ ਬਾਈ ਨੇ ਮੈਨੂੰ ਭੇਜਿਆ ਵੀਡੀਓ ਦੇ ਵਿੱਚ ਪ੍ਰੂਫ ਬਕਾਇਦਾ ਲਾਵਾਂਗੇ। ਬਾਈ ਨੇ ਕਿਹਾ ਕਿ ਮੇਰਾ ਘਰ ਵੀ ਗਹਿਣੇ ਪਾਇਆ। ਜਿੱਥੇ ਤੁਸੀਂ ਕਹਿੰਦੇ ਹੋ ਬੁਰਕੀਆਂ ਪਾਈਆਂ ਜਾਂਦੀਆਂ, ਪਰ ਜਿੱਥੇ ਬੰਦਾ ਹੱਕ ਤੇ ਸੱਚ ਤੇ ਜ਼ਮੀਰ ਦੀ ਗੱਲ ਕਰਦਾ ਹੋਵੇ, ਉਹ ਬੰਦਾ ਕਦੇ ਵਿਕਦਾ ਨਹੀਂਗਾ। ਬਹੁਤ ਛੋਟੇ ਸੋਚ ਰੱਖੀ ਭਗਵੰਤ ਮਾਨ ਨੇ ਜਿਹੜਾ ਇਹ ਪਰਚਾ ਪਾਇਆ ਜੀ।
ਪਰਚਾ ਦਸ ਹਜ਼ਾਰ ਵਾਲਾ ਪਾਇਆ, ਇਹ ਬੰਦੇ ਲੱਖਾਂ 'ਚ ਨਹੀਂ। ਯਾਦ ਰੱਖੋ ਗੱਲ, ਜਾਂ ਅਸਲਾ ਕੱਢੋ, ਮੇਰੇ ਗੋਲੀ ਮਾਰ ਦੋ, ਇਤਿਹਾਸ ਗਵਾਹ। ਤੁਸੀਂ ਜ਼ਹਿਰਾਂ ਤੇ ਵਿਸ਼ਵਾਸ ਕੀਤਾ, ਯਾਦ ਆ, ਯਾਦ ਰੱਖ ਲਓ, ਅਸੀਂ ਜ਼ਹਿਰਾਂ ਤੇ ਵਿਸ਼ਵਾਸ ਕੀਤਾ, ਕਦੇ ਅਸੀਂ ਆਪਣਿਆਂ ਤੇ ਯਕੀਨ ਨਹੀਂ ਕੀਤਾ। ਅਸੀਂ ਯਕੀਨ ਕੀਤਾ ਭਗਵੰਤ ਮਾਨ ਵਰਗਿਆਂ ਤੇ, ਜਿਹੜਾ ਦਿੱਲੀ ਦੇ ਸਾਜ਼ਾਂ ਤੇ ਨੱਚਦਾ, ਜਿਹੜਾ ਜਿੰਗਾ ਡਾਂਸ ਕਰਦਾ, ਕਦੇ ਜਾ ਕੇ ਗੜਵੇ ਖੇਡਦਾ। ਇਹਨੂੰ ਗੜਵੇ ਖੇਡਣ ਵਾਸਤੇ ਬਣਾਇਆ ਸੀ ਅਸੀਂ। ਇਹ ਕੇਜਰੀਵਾਲ ਨੇ ਤਾਂ ਰੱਖ ਲਿਆ, ਰੱਖਾ ਆਪਦਾ ਡਰਾਈਵਰ, ਇਹਨੂੰ ਗਨਮੈਨ ਰੱਖ ਲੈ ਪਰੇ, ਮੁੱਖ ਮੰਤਰੀ ਕੋਈ ਹੋਰ ਬਣਾ ਦੇ। ਇੰਨਾ ਸਬਜ਼ੀ ਥੱਲੇ ਨਹੀਂ ਲੱਗਦੀ ਜਿੰਨਾ ਇਹ ਲੱਗ ਗਿਆ। ਹੁਣ ਆ ਤੁਸੀਂ ਸਬੂਤ ਮੈਂ ਇਦੋਂ ਤੇ ਤਗੜਾ ਨਹੀਂ ਦੇ ਸਕਦਾ, ਕਿਸ਼ਤਾਂ ਮੇਰੀਆਂ ਚੱਲਦੀਆਂ, ਮੇਰੇ ਪੇਸ ਸੀ, ਇਹਨਾਂ ਨੇ ਰੀਚਾਂ ਘਟਾਤੀਆਂ। ਉਹ ਮੈਂ ਆਖਿਆ ਜਿਹੜੇ ਮਰੇ ਉਹ ਮਰਦੇ ਨਹੀਂ ਹੁੰਦੇ, ਤੂੰ ਤਾਂ ਹੋਣਾ ਆ। ਤਸ਼ੱਦਦ ਤਾਂ ਪਹਿਲੇ ਦਿਨੋਂ ਢਾਉਂਦੇ ਆਏ ਆ। ਇੱਕ ਪੰਜਾਬ ਦੇ ਲੋਕਾਂ ਨੂੰ ਕਹੂੰਗਾ, ਆਪਦੇ ਆਪ ਨੂੰ ਗੁਰੂਆਂ ਦੀ ਔਲਾਦ ਕਹਿਣਾ ਛੱਡ ਦੇਣ। ਮੇਰੇ ਚ ਜੁੱਤੀਆਂ ਲਾਓ, ਮੇਰੇ ਸਿਰ 'ਚ ਮਾਰੋ ਜੇ ਮੈਂ ਝੂਠ ਕਵਾਂ। ਜਿਹੜੇ ਜਿਹੜੇ ਸਾਡੇ ਸਿੱਖਾਂ ਦੇ ਲੋਕ ਸੀ, ਜਿਹੜੇ ਗੁਰੂਆਂ ਦੇ ਆ, ਜਿਹੜੇ ਗੁਰੂਆਂ ਦੇ ਬੱਚੇ ਸੀ, ਉਹ ਸਾਮ ਦਾਮ ਢੰਡ ਭੇਦ ਸਾਰਾ ਪਾਸੇ ਹੋ ਗਏ ਸੀ ਤੇ ਨੀਆਂ 'ਚ ਚੁਣਾਤੇ ਸੀ। ਓਏ ਅਸੀਂ ਤਿੰਨ ਤਿੰਨ ਸੌ ਯੂਨਿਟਾਂ 'ਚ ਵੇਖ ਕੇ ਗੁਰੂਆਂ ਦੀ ਔਲਾਦ ਹੈਗੇ ਆਪਾਂ। ਦੱਸੋ, ਮੇਰੇ ਗੋਲੀ ਮਾਰੋ ਜੇ ਗੱਲ ਝੂਠ ਆ ਤਾਂ।
ਇਹ ਗੱਲ ਬਿਲਕੁਲ ਸਹੀ ਆ, ਕਿਉਂਕਿ ਅਸੀਂ ਜਦੋਂ ਵੀ ਵਿਕੇ ਆ, ਸਰਕਾਰ ਕੋਈ ਵੀ ਹੋਵੇ, ਅਕਾਲੀ ਦਲ ਦੀ, ਕਾਂਗਰਸ ਦੀ ਤੇ ਚਾਹੇ ਝਾੜੂ ਵਾਲੀ ਸਰਕਾਰ, ਅਸੀਂ ਵਿਕੇ ਆ ਸਿਰਫ ਤੇ ਸਿਰਫ ਫਰੀ। ਸਾਨੂੰ ਆਟਾ ਫਰੀ ਮਿਲ ਗਿਆ, ਸਾਨੂੰ ਬੱਸਾਂ ਦੀਆਂ ਟਿਕਟਾਂ ਫਰੀ ਮਿਲ ਗਈਆਂ, ਸਾਨੂੰ ਬਿਜਲੀ ਦੇ ਬਿੱਲ ਫਰੀ ਮਿਲ ਗਏ, ਸਾਡੀ ਜ਼ਮੀਰ ਮਰੀ ਆ।
ਇਹਦੇ ਤੇ ਮੈਂ ਦੱਸ ਦਿੰਨਾ, ਜਿਹੜੇ ਪਹਿਲਾਂ ਇਹਨਾਂ ਨੇ ਬੇਰੁਜ਼ਗਾਰੀ ਸਿੱਟੀ ਤੁਹਾਡੇ ਕੋਲ, ਜਦੋਂ ਇਹਨਾਂ ਨੇ ਬੇਰੁਜ਼ਗਾਰੀ ਸਿੱਟੀ, ਆਪੇ ਤੁਹਾਡੇ ਵਿੱਚੋਂ ਬੰਦੇ ਚੁਣੇ ਜਾਣਗੇ, ਉਹ ਅਫਸਰ ਲੱਗਣਗੇ ਇਹਨਾਂ ਦੇ, ਉਹ ਤੁਹਾਡੇ ਤੇ ਤਸ਼ੱਦਦ ਢਾਉਣਗੇ। ਦੱਸੋ ਅੱਜ ਪੰਜਾਬ ਦੇ ਵਿੱਚ ਚਿੱਟਾ ਹੈ ਨਹੀਂਗਾ? ਦਿਓ ਜਵਾਬ ਯਾਰ, ਕੀ ਮੈਂ ਇਕੱਲਾ ਪੰਜਾਬ ਦਾ, ਤੁਸੀਂ ਪੰਜਾਬ ਦੇ ਨਹੀਂ? ਦੱਸੋ, ਜਵਾਬ ਦਿਓ, ਅੱਜ ਪੰਜਾਬ 'ਚ ਚਿੱਟਾ ਹੈ ਨਹੀਂਗਾ? ਪੰਜਾਬ 'ਚ ਚਿੱਟਾ ਲੁੱਟਾ ਖੋਹੀ ਹੈ ਨਹੀਂ? ਹੈਗੀ ਆ। ਪਰ ਇੱਕ ਗੱਲ ਯਾਦ ਰੱਖੋ ਕਿ ਅਫਸਰ ਉੱਥੇ ਸੌ ਜਾਂਦੇ ਆ, ਕੱਲੀਆਂ ਵੀਡੀਓ ਪਾਤੀਆਂ, ਅਸੀਂ ਤਾਂ ਜੀ ਚਿੱਟਾ ਬੰਦ ਕਰਾ ਦੇਣਾ। ਕਰਾ ਚਿੱਟਾ ਬੰਦ ਆ, ਤੈਨੂੰ ਮੈਂ ਦਵਾਉਣਾ ਕਿੰਨਾ ਚਾਹੀਦਾ। ਭਗਵੰਤ ਮਾਨ ਸਿਆਂ, ਸ਼ਰਾਬ ਦੇ ਵਿੱਚੋਂ ਡੇਲੀ ਦਾ ਸੌ ਕਰੋੜ ਦਾ ਘਪਲਾ ਹੋਈ ਜਾਂਦਾ। ਨੋਟ ਕਰੋ ਜੀ ਗੱਲ, ਇੱਕ ਬੋਤਲ ਤੇ ਰੇਟ ਲਿਖਿਆ ਹੋਇਆ ਖਾਸਾ ਤੇ ਇੱਕ ਸੌ ਸਤਵੰਜਾ ਖਣੀ ਇੱਕ ਸੌ ਸਤਾਹਠ ਰੁਪਏ, ਲੋਕਾਂ ਨੂੰ ਵੇਚੀ ਜਾ ਰਹੀ ਉਹ ਢਾਈ ਸੌ ਰੁਪਏ ਦੀ। ਇੱਕ ਬੰਦੇ ਨਾਲ ਸੌ ਰੁਪਏ ਦੀ ਲੁੱਟ ਹੋ ਗਈ। ਕੀ ਇਹਨਾਂ ਦਾ ਜਿਹੜਾ ਸ਼ਰਾਬ ਮਹਿਕਮਾ ਸੁੱਤਾ ਪਿਆ? ਮੈਂ ਗਲਤ ਹੋਊਂਗਾ, ਮੈਨੂੰ ਦੱਸ ਦਿਓ ਇੱਥੇ। ਮੈਂ ਗਰੀਬ ਹੋਣ ਦੇ ਨਾਤੇ ਮੇਰੇ ਲੀੜੇ ਕੱਪੜਿਆਂ ਨੂੰ ਵੇਖ ਕੇ ਮੈਨੂੰ ਪੰਜਾਬ ਦੇ ਕੁਝ ਲੋਕ ਟਿੱਚਰਾਂ ਕਰ ਦਿੰਦੇ ਜਿਹੜੇ ਇਹਨਾਂ ਦੇ ਆ। ਮੈਂ ਕਿਹਾ ਮੈਨੂੰ ਟਿੱਚਰਾਂ ਨਾ ਕਰੋ, ਅਸੀਂ ਤਾਂ ਨੰਗੇ ਆਏ ਸੀ, ਨੰਗੇ ਜਾਣਾ ਤੇ ਤੁਸੀਂ ਵੀ ਨੰਗੇ ਹੀ ਜਾਣਾ। ਮੈਨੂੰ ਟਿੱਚਰਾਂ ਕਰਨ ਦਾ ਫਾਇਦਾ ਨਹੀਂ। ਇੱਥੇ ਸਾਡੇ ਬੈਠੋ, ਇੱਥੇ ਇੱਕ ਮਿੰਟ ਸਾਰੇ ਧਿਆਨ ਮਾਰੋ ਜੇ, ਡਰਾਮਾ ਨਾ ਸਮਝੋ ਜੇ। ਆ ਬੈਠੋ ਸੱਥਾਂ ਬੈਠੋ ਸਰਦਾਰ ਜੀ, ਸੱਥਾਂ 'ਚ ਬੈਠੇ ਆਪਾਂ।
ਬਹਿ ਜਾਓ, ਬਹਿ ਜਾਓ।
ਸਾਡੇ ਬਜ਼ੁਰਗ ਦੇ ਤਾਸ਼ ਤੇ ਤਾਸ ਐ ਕਰਕੇ, ਉਹ ਪੁੱਤ ਤੇਰਾ ਜੂਏ ਤੇ ਲੱਗਿਆ ਪਿਆ, ਉਹ ਚਿੱਟੇ ਦੇ ਟੀਕੇ ਲਾਈ ਜਾਂਦਾ, ਦਾ ਤੇ ਲੱਗਿਆ ਪਿਆ, ਤੈਨੂੰ ਸ਼ਰਮ ਨਹੀਂ ਆਈ ਸੱਥ 'ਚ ਬੈਠਣ ਲੱਗੇ ਨੂੰ? ਕੀ ਕਰੀ ਜਾਂਦੇ ਆ ਇਹ? ਫਿਰ ਆ ਮੇਰੀ ਆਖਿਆ ਯੱਕਾ ਆ ਗਿਆ, ਯੱਕਾ ਕਾਹਦਾ? ਉਹ ਤੇਰੇ ਧੀ ਭੈਣ ਇੱਥੇ ਸੇਫ ਹੈ ਨਹੀਂ, ਤੂੰ ਕਿਹੜੇ ਯੱਕੇ ਭਾਲਦਾ? ਯੱਕੇ ਤੇਰੇ ਬਣੇ ਪਏ ਆ ਜਿਹੜੇ ਆ ਤੂੰ ਬਿਠਾਏ ਆ ਸਿਰਾਂ ਤੇ, ਆ ਸਾਡੇ ਜਿਹੜੇ ਭਖੜਾ ਸਿੱਟਿਆ ਪੈਰਾਂ ਦੇ ਵਿੱਚ, ਅਸੀਂ ਇਹਨਾਂ ਤੇ ਤੀਜੇ ਆ। ਹਰ ਲੀਡਰ, ਹਰ ਰਾਜਾ ਇਹ ਕਹਿੰਦਾ ਕਿ ਮੇਰੀ ਜਿਹੜੀ ਪਰਜਾ ਉਹ ਕਿਤੇ, ਮੈਂ ਉਹਦੀ ਪਰਜਾ ਦੀ ਗੱਲ ਕਰੂੰਗਾ, ਇਤਿਹਾਸ ਗਵਾਹ। ਰਾਜੇ ਮਹਾਰਾਜੇ ਗਰੀਬਾਂ ਦੀ ਗੱਲ ਕਰਦੇ ਸੀ, ਉਹ ਗੱਲ ਗਰੀਬਾਂ ਦੀ ਕਰਦੇ ਆ ਜਿਹਨੂੰ ਗਰੀਬੀ ਦਾ ਪਤਾ ਹੀ ਨਹੀਂ।
ਬਿਲਕੁਲ।
ਭਗਵੰਤ ਮਾਨ ਆਖੇ ਇਹ ਮਾਸਟਰ ਦਾ ਮੁੰਡਾ ਸੀ, ਇੱਥੋਂ ਦਿਹਾੜੀਦਾਰ ਕਿਹੜਾ ਬੰਦਾ ਯਾਰ ਮੇਰੇ ਸਾਹਮਣੇ ਆਓ। ਮੈਂ ਖੁਦ ਦਿਹਾੜੀਆਂ ਕਰਦਾ, ਮੇਰੀ ਮਾਤਾ ਭੱਠੇ ਤੇ ਲੱਗੀ ਰਹੀ ਆ, ਹੁਣ ਵਿਚਾਰੀ ਬਜ਼ੁਰਗ ਆ, ਨਹੀਂ ਕਰਦਾ, ਡਰ ਗਿਆ, ਛੱਡ ਦੇ ਉਹਦੀ ਗੱਲ। ਤੂੰ ਕਰਦਾ ਦਿਹਾੜੀ, ਤੇਰਾ ਉਰੇ ਆ ਗਾਂਹ ਜਾਂ ਫਿਰ ਤੇ ਦੰਦੀਆਂ ਵੱਢਦੇ ਅਸੀਂ।
ਇੱਥੇ ਖੜਾ।
ਦੱਸ ਮੈਨੂੰ, ਤੇਰਾ ਬਾਪੂ ਵੀ ਤਿੰਨ ਸੌ ਤੇ ਦਿਹਾੜੀ ਜਾਂਦਾ ਰਿਹਾ ਉਹ ਅੱਜ ਚਾਰ ਸੌ ਰੁਪਿਆ ਦਿਹਾੜੀ ਆਪਾਂ ਨੂੰ ਮਿਲਦੀ ਆ।
ਜਾਂਦਾ। ਮਿਲਦੀ ਆ।
ਖਰਚਾ ਕਿਹੋ ਜਿਹਾ ਚੱਲਦਾ ਘਰ ਦਾ?
ਖਰਚਾ ਤਾਂ ਠੀਕ ਹੀ ਹੈ ਬਸ।
ਸਾਡੇ ਕੋਲ ਕਮਰੇ ਪਾਉਣ ਨੂੰ ਪੈਸੇ ਨਹੀਂ ਹੁੰਦੇ, ਯਾਦ ਰੱਖੋ ਗੱਲ। ਸਾਨੂੰ ਕਿਹਾ ਜਾਂਦਾ ਤੁਹਾਨੂੰ ਕਮਰੇ ਦੇਵਾਂਗੇ, ਸੁਣ ਲਈ ਗੱਲ ਇਹ, ਸੁਣਨੀ ਧਿਆਨ ਨਾਲ। ਸਾਨੂੰ ਚਾਲੀ ਹਜ਼ਾਰ ਦੀ ਨੌਕਰੀ ਨਹੀਂ ਦਿੰਦੇ, ਸਾਨੂੰ ਆਟਾ ਰਾਸ਼ਨ ਦਾਲ ਦਿੰਦੇ ਆ, ਔਕਾਤ ਵਿਖਾਉਂਦੇ ਆ। ਬੁੜੀਆਂ ਸਾਡੀਆਂ, ਸਾਡੀਆਂ ਜਿਹੜੀਆਂ ਔਰਤਾਂ, ਸਾਡੀਆਂ ਭੈਣਾਂ, ਬੀਬੀਆਂ, ਮਾਵਾਂ ਹਜ਼ਾਰ ਰੁਪਈਆ ਭਾਲਦੀਆਂ ਫਿਰਦੀਆਂ। ਇੱਕ ਇੱਕ ਵੇਖੋ ਬੀਬੀ ਪਰਨੀਤ ਕੌਰ ਕਹਿੰਦੀ ਮੇਰਾ ਹਜ਼ਾਰ ਰੁਪਈਆ ਕਿੱਥੇ ਆ? ਦੋ ਹਜ਼ਾਰ ਬਾਈ ਚ ਕਹਿੰਦੀ ਮੈਂ ਵੀਡੀਓ ਪਾਈ, ਮੈਂ ਕਿਹਾ ਪੰਜਾਬ ਚੋਂ ਰੁਪਈਆ ਰੁਪਈਆ ਇਕੱਠਾ ਕਰਕੇ ਇਹਨਾਂ ਦੇ ਖਾਤੇ ਪਾਓ, ਚਾਹ ਪਾਣੀ ਤੋਂ ਬੈਠੇ ਹੋਣੇ ਆ।
ਹੂੰ ਬਿਲਕੁਲ।
ਸਾਨੂੰ ਹਜ਼ਾਰ ਰੁਪਈਆ ਸਾਡੇ ਉਹ ਸਾਡੇ ਖਾਤੇ 'ਚ ਕੁਛ ਨਹੀਂ, ਪੰਜਾਬ ਦੇ ਖਜ਼ਾਨੇ 'ਚ ਕੁਛ ਨਹੀਂ। ਕਿਹੜਾ ਹਜ਼ਾਰ ਰੁਪਈਆ ਮੰਗਦੇ ਆ? ਜੇਕਰ ਇੱਕ ਹਜ਼ਾਰ ਕਰੋੜ ਰੁਪਈਆ ਮਹੀਨੇ ਦਾ ਦੇਣ ਤਾਂ ਲਗਭਗ ਸੱਠ ਹਜ਼ਾਰ ਕਰੋੜ ਰੁਪਈਆ ਪੰਜਾਂ ਸਾਲਾਂ ਦਾ ਬੰਦ, ਉਹ ਕਰਜ਼ੇ ਚੜੂ ਸਾਡੇ ਤੇ ਸਰਦਾਰ ਸਾਹਿਬ, ਉਹ ਕਰਜ਼ਾ ਚੜੂ ਸਾਡੇ ਤੇ। ਆਪਾਂ ਗੱਲ ਕਰ ਰਹੇ ਸੀ ਮਜ਼ਦੂਰੀ ਦੀ, ਇੱਕ ਮਜ਼ਦੂਰ ਬੰਦਾ ਮਸਾ ਟਾਈਮ ਪਾਸ ਕਰਦਾ, ਉਹਨਾਂ ਦਿਨਾਂ 'ਚ ਇਹਦਾ ਬਾਪੂ ਸੀ ਮਾਸਟਰ, ਕਹਿੰਦਾ ਮੈਂ ਗਰੀਬ ਆ, ਦੋ ਢਾਈ ਕਿੱਲੇ ਸੱਤ ਕਿੱਲੇ ਪੈਲੀ ਦੇ ਵੀ ਹੋਣੇ ਆ, ਇਹ ਗਰੀਬ ਆ।
ਉਹ ਫਿਰ ਜਿਹੜਾ ਬੰਦਾ ਜਮਾ ਮਰਿਆ ਪਿਆ ਉਹ ਕੌਣ ਆ?
ਉਹ ਕੌਣ ਆ?
ਫਿਰ ਇਹ ਬਣ ਗਿਆ ਡਰਾਮੇਬਾਜ਼। ਕਦੇ ਉਹ ਜੁਗਨੂ ਹਾਜ਼ਰ ਹੈ, ਤੂੰ ਹਾਜ਼ਰ ਕਾਹਦਾ, ਸਾਨੂੰ ਤਾਂ ਗੁੰਮਸ਼ੁਦਾ ਕਰੀ ਖੜਾ ਤੂੰ ਇੱਥੇ। ਫਿਰ ਅੱਜ ਕੱਲ ਹੁਣ ਤਾਂ ਲਾਉਣੇ ਚਾਹੀਦੇ ਆ, ਜੁਗਨੂ ਗਾਇਬ ਹੈ, ਜੁਗਨੂ ਦੀਂਦਾ ਨਹੀਂ ਅੱਜ ਕੱਲ, ਐਡੇ ਬੈਨਰ ਇਹਦੇ।
ਬਿਲਕੁਲ।
ਫਿਰ ਇਹ ਆ ਗਿਆ ਕੁਲਫੀ ਗਰਮਾ ਗਰਮ, ਇਹ ਸਾਨੂੰ ਗਰਮ ਕਰੀ ਖੜਾ। ਧੁੰਦਾਂ ਦੇ ਵਿੱਚ ਸਾਨੂੰ ਇਹਨੇ ਇੰਨੀ ਦੂਰ ਸਦਾਇਆ, ਇਹ ਇਹ- ਇਹ- ਇਹਨੂੰ ਮਤਲਬ ਬੰਦੇ ਦੇ ਪਰਚੇ ਪਵਾਏ। ਇਹ ਇਹ ਤੇ ਪੈਸਾ ਹਮੇਸ਼ਾ ਰਿਹਾ। ਕਹਿੰਦਾ ਮੈਂ ਕਰੋੜਾਂ ਦੀ ਲਾਈਫ ਛੱਡ ਕੇ ਆਇਆ। ਇੱਥੇ ਐਕਟਰ ਕਈ ਆਏ ਹੋਣਗੇ, ਤੂੰ ਵੀ ਆ ਸਰਦਾਰ ਸਾਹਿਬ, ਤੁਹਾਨੂੰ ਵੀ ਪੁੱਛਦਾ, ਬੰਦਾ ਸੁਲਝਿਆ ਲੱਗਦਾ ਮੈਨੂੰ।
ਹਾਂਜੀ ਵੀਰੇ।
ਇੱਥੇ ਗਿੱਪੀ ਗਰੇਵਾਲ ਕੀ ਕੰਮ ਕਰਦਾ?
ਫਿਲਮ ਇੰਡਸਟਰੀ ਚਲਾਉਂਦਾ ਬਾਈ।
ਤੇ ਜਿਹੜਾ ਦਿਲਜੀਤ ਦੋਸਾਂਝ, ਜਿਹਨੂੰ ਇੱਕ ਅ, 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 ਜਿਹੜਾ ਕਹਿ ਲਓ ਪ- ਬਗਾਨੀ ਕੰਟਰੀ ਦਾ ਬੰਦਾ ਸੁਣਦਾ, ਉਹਦਾ ਮੰਤਰੀ, ਉਹ ਕੌਣ ਆ?
ਉਹ ਕਿਵੇਂ ਦਿਲਜੀਤ ਦੋਸਾਂਝ ਨੂੰ ਸੁਣਦੇ ਨੇ ਜਿਹੜੇ?
ਹਾਂ ਹਾਂ, ਉਹ ਉਹ ਵੀ ਕਲਾਕਾਰ ਹੀ ਆ।
ਕਲਾਕਾਰ ਹੀ ਆ, ਹਾਂ।
ਅੱਛਾ ਬਜ਼ੁਰਗੋ, ਜਿਹੜਾ ਆ ਹੋਰ ਇੱਥੇ ਸਾਡੇ ਕਈ ਪੰਜਾਬ ਦੇ ਵਿੱਚ ਐਕਟਰ ਆ ਜਿਹੜੇ ਵੱਡੇ ਵੱਡੇ ਆ, ਜਿਹੜੇ ਫਿਲਮਾਂ ਚ ਆਏ ਆ, ਜੈ ਜੀ ਵੀ, ਐਮੀ ਵਿਰਕ ਕਰ ਗਏ, ਇਹਨਾਂ ਨਾਲ ਕਦੇ ਸਿਕਿਉਰਿਟੀ ਵੇਖੀ ਆ? ਦੱਸੋ ਜੀ ਯਾਰ, ਤੁਸੀਂ ਬੋਲਦੇ ਨਹੀਂ ਯਾਰ। ਬਈ ਮੈਂ ਕੋਈ ਗਲਤ ਬੋਲੀ ਜਾਂਦਾ? ਇਹ ਕਹਿੰਦਾ ਮੈਂ ਤਾਂ ਕਰੋੜਾਂ ਦੀ ਲਾਈਫ ਛੱਡ ਆਇਆ, ਸਾਡੇ ਤੇ ਸਹਾਨ ਕਰਦਾ। ਆ ਜਿਹੜਾ ਬਾਰਾਂ ਸੌ ਗਨਮੈਨ ਲਈ ਫਿਰਦਾ ਉਹ ਭਰਾ- ਇੱਕ ਇੱਕ ਮਿੰਟ ਮੁੰਡਿਆ, ਮੈਂ ਦਵਾਈ ਲੈ ਕੇ ਆਇਆ, ਮੈਨੂੰ ਅਟੈਕ ਹੋ ਜਾਣਾ, ਬਾਲਾ ਗਾਣਾ ਦੱਸ। ਓ ਹੋ ਹੋ, ਮੈਨੂੰ ਅੱਗੇ ਗੁੰਮ, ਮੈਂ ਸੱਚੀ ਕਹਿੰਦਾ ਦਾਖਲ ਰਿਹਾ, ਮੈਂ ਮੁਕਤਸਰ ਦਾਖਲ ਰਿਹਾ, ਮੈਂ ਗੁੰਮ ਨਮੂਨੀਆ ਹੋ ਗਿਆ ਸੀ। ਮਾਂ ਮੇਰੀ ਕਹਿੰਦੀ ਮੈਂ ਨਹੀਂ ਜਾਣ ਦੇਣਾ, ਮਸਾਂ ਬਚਾਇਆ, ਕੱਲਾ ਕੱਲਾ ਹੈਗਾ ਉਹ। ਮੈਂ ਕਿਹਾ ਬੀਬੀ ਉੱਦੇ ਵੀ ਮਾਰੀ ਜਾਣਾ ਸੀ, ਜੇ ਇੱਥੇ ਜਾਇਆ ਮਰਦੇ ਤਾਂ ਫਿਰ ਕਿੱਡੀ ਗੱਲ ਆ। ਯਾਦ ਰੱਖੋ ਗੱਲ, ਇਹ ਬੰਦਾ ਦੋ ਹਜ਼ਾਰ ਆ ਭਾਈ ਸਾਹਿਬ ਨੇ ਦੱਸਿਆ ਗਨਮੈਨ ਲਈ ਫਿਰਦਾ, ਇਹਦੇ ਘਰ ਵਾਲੀ ਕੀ ਆ? ਉਹ ਮਤਲਬ ਅ, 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 ਵਜ਼ੀਰ ਲੱਗੀ ਆ ਵਿਧਾਨ ਸਭਾ ਦੀ। ਕਦੇ ਐ ਫੋਟੋ, ਕਦੇ ਉਹ ਫੋਟੋ, ਕਦੇ ਐ ਫੋਟੋ। ਅਸੀਂ ਤਾਂ ਮਰੇ ਪਏ ਆ ਵੀ ਇਹ ਹੋਈ ਕੀ ਜਾਂਦਾ ਇੱਥੇ। ਜਿਹੜਾ ਯਾਰ ਮੈਨੂੰ ਗੱਲ ਕਰਨੀ ਪਊਗੀ ਵੀ ਤੁਸੀਂ ਤੁਹਾਡੀ ਮੁੱਖ ਮੰਤਰੀ ਜਿਹੜੀ ਬੀਬੀ ਹਰਸਿਮਰਤ ਕੌਰ ਬਾਦਲ ਸੀ, ਉਹ ਤਾਂ ਐਮਐਲਏ, ਐਮਪੀ, ਫਿਰ ਉਹ ਤਾਂ ਜਿਹੜਾ ਕਹਿ ਲਓ ਉਹਦੇ ਨਾਲ ਤਾਂ ਗਨਮੈਨ ਤੇ ਟਿੰਗ ਕੇ ਜੇ ਕਿਆ ਕਰੇ, ਸਾਰਾ ਟੱਬਰ ਗਨਮੈਨ ਲਈ ਫਿਰਦੇ ਆ, ਸਾਰਾ ਟੱਬਰ। ਕਈ ਵਾਰੀ ਤੇ ਇਹਦੇ ਗਲ ਦੇ ਵਿੱਚ ਉਹ ਕੋਈ ਡਾਕਟਰ ਕੋਲ ਕੋਈ ਇਹਨੂੰ ਫਰਸ਼ ਕਰਦਾ ਹੋਣਾ ਵੀ ਸਹੀ ਬੋਲਿਆ ਕਰ ਯਾਰ, ਕੀ ਬੋਲਿਆ ਨਹੀਂ ਜਾਂਦਾ। ਉਦੋਂ ਤਾਂ ਕਹਿੰਦਾ ਸੀ ਗਨਮੈਨ, ਅੱਜ ਇਹਦੀ ਮਾਂ ਸਰਪੰਚ ਆ। ਵੇਖੋ ਉਹ ਮਾਂ ਸਾਡੀ ਵੀ ਆ, ਇਹ ਸਾਡੀਆਂ ਮਾਵਾਂ ਨੂੰ ਮਾਵਾਂ ਨਹੀਂ ਸਮਝਦਾ, ਕਿਉਂਕਿ ਸਾਡੀਆਂ ਮਾਵਾਂ ਤਾਂ ਰੁਲਦੀਆਂ ਫਿਰਦੀਆਂ।
ਬਿਲਕੁਲ ਬਿਲਕੁਲ।
ਸਾਡੀ ਉਹ ਮਾਂ, ਵੇਖੋ ਮੇਰੇ ਜੁੱਤੀ ਮਾਰੋ ਜੇ ਲਾ ਕੇ ਮੈਂ ਝੂਠ ਬੋਲਦਾ, ਸਾਡੀ ਮਾਂ ਨੇ ਸਾਨੂੰ ਨੌਂ ਮਹੀਨੇ ਢਿੱਡ 'ਚ ਰੱਖਿਆ, ਉਹ ਕੰਮ ਕਰਦੀ ਰਹੀ, ਆਪਦੇ ਪਿਓ ਦੇ ਘਰੇ ਕੰਮ ਕੀਤਾ, ਆਪਦੇ ਸਹੁਰਿਆਂ ਦੇ ਘਰੇ ਆ ਕੇ ਕੰਮ ਕੀਤਾ, ਸਾਨੂੰ ਉਹਨੇ ਪਾਲਿਆ। ਅਸੀਂ ਯਾਰ ਉਹਨੂੰ ਚੱਜ ਦੀ ਜ਼ਿੰਦਗੀ ਨਹੀਂ ਦੇ ਸਕੇ। ਸਰਦਾਰ ਸਾਹਿਬ, ਗੱਲ ਸੋਚਣ ਵਾਲੀ ਹੈ।
ਬਿਲਕੁਲ।
ਆਪਾਂ ਚੱਜ ਦੀ ਜ਼ਿੰਦਗੀ ਨਹੀਂ ਦੇ ਸਕੇ। ਇਹ ਭਗਵੰਤੇ ਵਰਗੇ ਬਣਦੇ ਰਹੇ ਮੰਤਰੀ। ਹੱਸਣ ਵਾਲੀ ਗੱਲ ਨਹੀਂ ਸਰਦਾਰ ਸਾਹਿਬ, ਪੱਗ ਬੰਨੀ ਆ ਤੇਰੇ।
ਬਹੁਤ ਕੀਮਤੀ ਗੱਲਾਂ ਇਹ, ਇਹਨਾਂ ਨੂੰ ਮਜ਼ਾਕ ਦੇ ਵਿੱਚ ਲੈਣ ਵਾਲਾ ਨਹੀਂ, ਕਿਉਂਕਿ ਤੁਸੀਂ ਕਦੇ ਇਕੱਲੇ ਬੈਠ ਕੇ ਸੋਚੋ, ਇਹ ਇਕੱਲਾ ਇਹਦਾ ਮਸਲਾ ਨਹੀਂ, ਇਹ ਜਿਹੜੇ ਇੱਥੇ ਆਏ ਹੋਏ ਲੋਕ ਆ, ਇਹ ਸਾਰੇ ਸਿਸਟਮ ਤੋਂ ਅੱਕੇ ਆ, ਸਿਸਟਮ ਤੋਂ ਦੁਖੀ ਹੋਏ ਆ। ਪਰ ਬੋਲਣ ਦਾ ਜਜ਼ਬਾ ਰੱਖਿਆ ਕਰੋ, ਕੱਲਾ ਹੱਸ ਕੇ ਦੰਦ ਕੱਢ ਕੇ ਨਾ ਸਾਰਿਆ ਕਰੋ ਜੀ।
ਹੁਣ ਤੁਸੀਂ ਨੋਟ ਕਰੋ, ਸਾਨੂੰ ਚਾਲੀ ਹਜ਼ਾਰ ਦੀ ਨੌਕਰੀ ਦਿੰਦਾ ਏ। ਇਹਨਾਂ ਨੇ ਮੱਛੀ ਪਾਲਣ ਪ੍ਰਾਈਵੇਟ ਕਰਤੇ, ਮੱਛੀਆਂ ਕੋਈ ਪਾਲਦਾ, ਮੱਛੀਆਂ ਖਾਂਦਾ ਕੋਈ ਆ, ਮੁੱਛਾਂ ਨੂੰ ਵੱਟ ਕੋਈ ਚਾੜਦਾ। ਉਹ ਦਸ ਪੰਦਰਾਂ ਲੱਖ ਦਾ ਲੋਨ ਚੱਕਦਾ, ਪੰਦਰਾਂ ਲੱਖ ਦਾ ਲੋਨ ਚੱਕ ਕੇ ਦਸ ਲੱਖ ਨੂੰ ਮਾਫ ਹੋ ਜਾਂਦਾ। ਜੇਕਰ ਅੱਜ ਕੱਲ ਹਰ ਪਿੰਡ ਦੇ ਵਿੱਚ ਦਸ ਦਸ ਮੱਛੀ ਪਾਲਣ, ਇੱਕ ਕਰੋੜ ਮਾਫ ਹੋ ਗਿਆ, ਤੇਰਾਂ ਹਜ਼ਾਰ ਪਿੰਡ ਦਾ, ਦਸ ਹਜ਼ਾਰ ਪਿੰਡ ਨੂੰ ਵੀ ਇੱਕ ਕਰੋੜ, ਦਸ ਦਸ ਇੱਕ ਇੱਕ ਕਰੋੜ ਮਾਫ ਹੋ ਗਿਆ, ਦਸ ਹਜ਼ਾਰ ਕਰੋੜ ਹੋ ਗਿਆ। ਖੰਡ ਸਾਡੀ ਮਹਿੰਗੀ ਹੋਣੀ, ਚਾਹ ਸਾਡੀ ਮਹਿੰਗੀ ਹੋਣੀ। ਜੇਕਰ ਇਹੀ ਉਹ ਦਸ ਹਜ਼ਾਰ ਕਰੋੜ ਰੁਪਈਆ ਜਿਹੜਾ ਉਹ ਉਹੀ ਆ, ਇਹ ਮੱਛੀ ਪਾਲਣ ਪੰਚਾਇਤੀ ਜ਼ਮੀਨਾਂ ਦੇ ਵਿੱਚ ਖੋਲ ਦੇਣ, ਸਾਡੇ ਹਰ ਪਿੰਡ ਦੇ ਵਿੱਚ ਦੋ ਸੌ ਮੁੰਡੇ ਨੂੰ ਨੌਕਰੀ ਮਿਲਦੀ। ਮੇਰੇ ਜੁੱਤੀ ਮਾਰੋ ਲਾ ਕੇ ਜੇ ਗੱਲ ਝੂਠ ਆ।
ਬਹੁਤ ਬਹੁਤ ਕੀਮਤੀ ਗੱਲਾਂ ਇਹ।
ਸੋਚਦੇ ਨਹੀਂ, ਮੈਨੂੰ ਡਰਾਮੇਬਾਜ਼ ਆਂਦੇ ਆ। ਉਹ ਭਰਾਵੋ, ਮੇਰਾ ਜਿਹੜਾ ਕਹਿੰਦਾ ਮੈਂ ਕਿਆ ਕਰਾਂ, ਮੇਰਾ ਕਿਰਦਾਰ ਮਾੜਾ ਹੋ ਗਿਆ। ਯਾਰ ਜੇ ਮੈਂ ਜੇਬ ਤੋਂ ਖਾਲੀ ਤੇ ਥੋੜਾ ਵੀ ਮੈਂ ਜਣੇ ਖਨੇ ਦੀ ਰੰਨ ਆ। ਕਮੇਡੀਆਂ ਵਾਲੀਆਂ ਗੱਲਾਂ ਨਹੀਂ ਏ, ਕਮੇਡੀਆਂ ਉਹਨੇ ਕੀਤੀਆਂ ਚ ਭੁਗਤਦੇ ਫਿਰਦੇ ਆ।
ਬਿਲਕੁਲ।
ਫਿਰ ਆ ਹੁਣ ਗੱਲ ਆ ਗਈ ਅਨਪੜਾਂ ਦੀ, ਜਿਹੜੇ ਪੜ੍ਹੇ ਲਿਖੇ ਆ, ਜਿਹੜੇ ਨਹੀਂ ਗਏ ਉਹਨਾਂ ਨੂੰ ਨੌਕਰੀ ਦੀ। ਤੁਸੀਂ ਦੱਸੋ ਮੈਨੂੰ, ਡੈਰੀ ਫਾਰਮਾਂ ਤੇ ਵੀ ਲੱਖਾਂ ਰੁਪਈਆ ਮਾਫ ਹੋ ਜਾਂਦਾ, ਇਹ ਸਰਕਾਰੀ ਕਿਉਂ ਨਹੀਂ ਕਰਾਉਂਦੇ? ਜ਼ਮੀਨਾਂ ਖਰੀਦਣ, ਡੈਰੀ ਫਾਰਮ ਖੋਲਣ ਤੇ ਪੱਠੇ ਪਾਉਣ ਤੇ ਕਿਹੜੀ ਡਿਗਰੀ ਚਾਹੀਦੀ ਤੁਸੀਂ ਦੱਸੋ ਮੈਨੂੰ? ਅਨਪੜ੍ਹ ਬੰਦਾ ਚਾਹੀਦਾ? ਪੰਜ ਬੰਦੇ ਰੱਖੀਦੇ ਆ ਪੱਠੇ ਪਾਉਣ ਤੇ ਵੱਢਣ ਤੇ, ਕਿੰਨੇ ਪਸ਼ੂ ਜਿਹੜੇ ਨਾਲੇ ਆਵਾਰਾ ਪਸ਼ੂ ਆ ਉਹ ਸਾਂਭੇ ਜਾਣਗੇ।
ਜਾਣਗੇ, ਬਿਲਕੁਲ।
ਇਹ ਕਰੋੜਾਂ ਰੁਪਈਆ ਸਾਡਾ ਬਰਬਾਦ ਹੋ ਰਿਹਾ ਤੇ ਸਾਡੀਆਂ ਮਾਵਾਂ ਇਹਨਾਂ ਦਿਨਾਂ ਦੇ ਵਿੱਚ ਆ ਕੇ। ਨਾਲੇ ਤੁਸੀਂ ਆਟਾ ਰਾਸ਼ਨ ਦਾਲ ਦੀ ਗੱਲ ਕੀਤੀ ਸੀ, ਜੇਕਰ ਆਪਾਂ ਗੱਲ ਕਰੀਏ ਚਾਲੀ ਹਜ਼ਾਰ, ਜਿਹੜਾ ਆਪਾਂ ਗੱਲ ਕਰਦੇ ਚਾਲੀ ਹਜ਼ਾਰ ਦੀ ਨੌਕਰੀ ਦੇਣ, ਚਾਲੀ ਹਜ਼ਾਰ ਦੀ ਨੌਕਰੀ ਦੇਣ ਤੋਂ ਬਾਅਦ ਚਾਰ ਹਜ਼ਾਰ ਰੁਪਈਆ ਬਿਜਲੀ ਬਿੱਲ ਨਹੀਂ ਭਰ ਸਕਦੇ, ਤੁਸੀਂ ਦੱਸੋ?
ਬਿਲਕੁਲ ਬਿਲਕੁਲ
ਹੈ ਮਰ ਜਾਂਗੇ ਅਸੀਂ। ਛੱਤੀ ਹਜ਼ਾਰ ਬਚੂਗਾ, ਛੇ ਹਜ਼ਾਰ ਦਾ ਆਟਾ ਰਾਸ਼ਨ ਦਾਲ ਨਹੀਂ ਲੈ ਸਕਦੇ।
ਬਿਲਕੁਲ।
ਸਾਨੂੰ ਉਹ ਸੁੱਕ ਭੜੁੱਕੀ ਜੀ ਦਾਲ ਦੇ ਦਿੰਦਾ, ਉਹ ਉਹ- ਉਹ ਕਣਕ ਦੇ ਦਿੰਦਾ। ਕਦੇ ਆਖੇ ਗੱਡੀ ਆਈ, ਆਟਾ ਲੱਦਿਆ ਹੋਇਆ, ਲੈ ਲੈ ਲੈ, ਤੇਰੇ ਆਟੇ ਨੂੰ ਚੱਟਣਾ ਸੀ। ਤੂੰ ਸਾਨੂੰ ਬਣਾ ਮੁੱਖ ਮੰਤਰੀ ਜਾਂ ਤੈਨੂੰ ਸਾਡੀਆਂ ਧੀਆਂ ਪੜ੍ਹੀਆਂ ਲਿਖੀਆਂ, ਉਹ ਧੀਆਂ ਪੜ੍ਹੀਆਂ ਲਿਖੀਆਂ, ਇਕਵੰਜਾ ਹਜ਼ਾਰ ਦੀ ਸ਼ਗਨ ਸਕੀਮ, ਧੀ ਤੁਸੀਂ ਜੰਮੀ ਕਿ ਅਸੀਂ ਜੰਮੀ ਆ? ਉਹਨੂੰ ਵੀਹ ਹਜ਼ਾਰ ਦੀ ਨੌਕਰੀ। ਹਾਂਜੀ, ਗਾਂ ਗਾਂ।
ਜਿਹੜਾ ਹਜ਼ਾਰ ਹਜ਼ਾਰ ਰੁਪਿਆ ਕਿਹਾ ਸੀ, ਉਹ ਵੀ ਨਹੀਂ ਆਇਆ ਕਿਸੇ ਨੂੰ, ਜਨਾਨੀ ਨੂੰ।
ਗਾਂ ਉਹੀ ਤਾਂ ਦਵਾਉਣਾ ਤੈਨੂੰ, ਉਰੇ ਤਾਂ ਆ, ਤੈਨੂੰ ਦਵਾਉਣਾ।
ਇੱਥੇ ਆ।
ਉਰੇ ਤਾਂ ਆ, ਤੈਨੂੰ ਦਵਾਉਣਾ ਹਜ਼ਾਰ ਰੁਪਿਆ। ਬਾਈ ਦੀ ਗੱਲ ਸੁਣੋ ਦੁਬਾਰਾ।
ਮੈਂ ਕਿਹਾ ਜੀ, ਜਿਹੜਾ ਹਜ਼ਾਰ ਹਜ਼ਾਰ ਰੁਪਿਆ ਕਿਹਾ ਸੀਗਾ ਸੀਐਮ ਸਾਹਿਬ ਨੇ ਵੀ ਹਰੇਕ ਜਨਾਨੀ ਦੇ ਖਾਤੇ 'ਚ ਹਜ਼ਾਰ ਹਜ਼ਾਰ ਰੁਪਿਆ ਆਊਗਾ, ਉਹ ਕਿਸੇ ਦੇ ਵੀ ਨਹੀਂ ਆਇਆ ਹਜੇ ਤੱਕ।
ਹਾਂ, ਇੱਕ ਮਿੰਟ, ਆਉਣਾ ਚਾਹੀਦਾ ਉਹ?
ਆਉਣਾ ਚਾਹੀਦਾ ਸੀ।
ਬਿਲਕੁਲ, ਪੁੱਛੋ ਤਾਂ ਮੈਨੂੰ ਨਹੀਂ ਆਉਣਾ ਚਾਹੀਦਾ।
ਜੇ ਹੁਣ ਉਹਨਾਂ ਨੇ ਵੋਟਾਂ ਪਾਈਆਂ ਸੀ ਤਾਂ ਆਉਣਾ ਤਾਂ ਚਾਹੀਦਾ ਸੀ, ਪਰ ਪਾਇਆ ਨਹੀਂ ਉਹਨਾਂ ਨੇ।
ਮੇਰੀ ਗੱਲ ਦਾ ਗੁੱਸਾ, ਇੱਕ ਮਿੰਟ, ਗੁੱਸਾ ਨਹੀਂ ਕਰਨਾ, ਮੈਂ ਪਹਿਲਾਂ ਗੋਡੀਆਂ ਹੱਥ ਲਾਈ ਜਾਂਦਾ ਤੇਰੇ। ਆਹ ਦਿਮਾਗ ਨੂੰ ਛੋਟਾ ਤੇਰੇ ਬਹੁਤ ਕਰਤਾ ਉਹਨਾਂ ਨੇ।
ਆਹ ਦਿਮਾਗ ਦਾ ਅੰਦਾਜ਼ਾ ਬਦਲ, ਸਾਰਿਆਂ ਦਾ ਸਵਾਲ ਆ, ਗੁੱਸਾ ਨਹੀਂ ਕਰਨਾ।
ਨਹੀਂ ਕੋਈ।
ਪੰਜਾਬ ਦੇ ਲੋਕ ਹੁਣ ਇੱਕ ਇੱਕ ਵੇਖੂਗਾ ਤੈਨੂੰ। ਆਹ ਦਿਮਾਗ ਤੁਹਾਡਾ ਛੋਟਾ ਕਰਤਾ, ਸਾਡੇ ਘਰ ਦੇ ਜੀਆਂ ਦਾ ਛੋਟਾ। ਤੁਹਾਡੀ ਬੇਬੇ ਦਾ ਹਜ਼ਾਰ ਰੁਪਈਆ ਆ ਜਾਊਗਾ, ਦਿਨ ਦੀ ਕਿੰਨੀ ਦਿਹਾੜੀ ਬਣੀ ਕਰੂਗਾ? ਤੇਤੀ ਰੁਪਏ।
ਤੇਤੀ ਰੁਪਏ ਹੈ।
ਤੇਤੀ। ਆਟਾ ਆਟਾ ਕੀ ਰੇਟ ਆ? ਤੀਹ ਰੁਪਏ।
ਪੱਚੀ ਤੀਹ ਰੁਪਏ।
ਤੀਹ ਰੁਪਏ ਮੈਨੂੰ ਪੁੱਛੋ ਜੀ, ਤੀਹ ਰੁਪਏ ਚ।
ਠੀਕ ਹੈ।
ਫਿਰ ਖੰਡ ਹੈਗੀ ਆ ਚੁਤਾਲੀ ਰੁਪਏ, ਦੁੱਧ ਹੈਗਾ ਸੱਠ ਰੁਪਏ। ਸਾਡੇ ਬਾਪੂ ਦੀ ਚਾਰ ਸੌ ਰੁਪਏ ਦਿਹਾੜੀ ਨਾਲ ਪੂਰੀ ਨਹੀਂ ਪੈਂਦੀ, ਤੇਤੀ ਰੁਪਏ ਨਾਲ ਕਿੱਥੇ ਪਊਗੀ?
ਬਿਲਕੁਲ।
ਸਭ ਤੋਂ ਵੱਡੀ ਗੱਲ।
ਸਹੀ ਗੱਲ ਹੈ।
ਫਿਰ ਜਿਹੜੀ ਤੁਸੀਂ ਗੱਲ ਕਹੋ ਹਜ਼ਾਰ ਰੁਪਈਆ, ਹਜ਼ਾਰ ਰੁਪਈਆ ਮੇਰੀ ਬੀਬੀ ਨੂੰ ਆ ਜਾਣਾ, ਇਹਦੀ ਬੀਬੀ ਨੂੰ ਆ ਜਾਣਾ, ਆਇਆ ਤਾਂ ਹਜ਼ਾਰ ਹਜ਼ਾਰ ਆ। ਕਹਿੰਦਾ ਛਿੱਤਰ ਪੈਣ ਵਾਲਿਆਂ ਦੇ ਤਾਂ ਇੱਕ ਇੱਕ ਮਾਰੀ ਆ ਮਾਰਨ ਵਾਲਿਆਂ ਨੇ, ਪਰ ਜਿਹਦੇ ਪਿੰਗੋਂ ਉਹਦੇ ਹਜ਼ਾਰਾਂ ਠੋਕਣੀਆਂ।
ਉਹਦੇ ਹਜ਼ਾਰਾਂ ਠੋਕੀਆਂ, ਬਿਲਕੁਲ।
ਜੇਕਰ ਇੱਕ ਕਰੋੜ ਔਰਤ ਨੂੰ ਵੀ, ਇੱਕ ਕਰੋੜ ਔਰਤ ਨੂੰ ਵੀ ਇੱਕ ਇੱਕ ਹਜ਼ਾਰ ਪਾਉਣ, ਕਿੰਨਾ ਰੁਪਈਆ ਹੋ ਗਿਆ? ਇੱਕ ਹਜ਼ਾਰ ਕਰੋੜ।
ਬਿਲਕੁਲ।
ਬਾਰਾਂ ਮਹੀਨੇ ਦਾ ਕਿੰਨਾ ਬਣਿਆ? ਬਾਰਾਂ ਹਜ਼ਾਰ ਕਰੋੜ। ਬਾਰੋਂ ਪੰਜ ਸੱਠ ਹਜ਼ਾਰ ਕਰੋੜ ਰੁਪਏ ਦਾ ਸਰਦਾਰ ਸਾਹਿਬ ਆਪਣੇ ਤੇ ਕਰਜ਼ਾ ਚੜ ਜੂ, ਉਹਦਾ ਫਾਇਦਾ ਕੋਈ ਨਹੀਂ।
ਸੱਠ।
ਉਹ
ਕਰਜ਼ਾ ਤਾਂ ਪਹਿਲਾਂ ਵੀ ਲਈ ਜਾਂਦਾ ਮੁੱਖ ਮੰਤਰੀ।
ਉਹ ਕਰਜ਼ਾ ਉਹ ਫਿਰ ਉਹਨੂੰ ਆਪਾਂ ਫਿਰ ਬਚਾਈਏ ਨਾ, ਜਦੋਂ ਆਪਾਂ ਉਹਦੇ ਘਰਾਂ ਨੂੰ ਛੱਡਾਂਗੇ। ਇਤਿਹਾਸ ਗਵਾਹ, ਜਿਨ੍ਹਾਂ ਨੇ ਆਪਾਂ ਨੂੰ ਲੁੱਟਿਆ ਨਾਲ ਨਾਲ ਹਿੱਸਾ ਦਿੱਤਾ, ਥੋੜੇ ਤੋਂ ਥੇੜਾ, ਬਹੁਤੇ ਤੋਂ ਬਹੁਤਾ ਯਾਦ ਰੱਖੋ।
ਦਿੱਤਾ।
ਫਿਰ ਇਹ ਆਪਾਂ ਹਿੱਸਿਆਂ 'ਚ ਨਾ ਵਿਕੀਏ। ਸਰਦਾਰ ਸਾਹਿਬ, ਮੈਂ ਗਲਤੀ ਮੰਨਦਾ, ਜੇ ਕੋਈ ਗੱਲ ਗਲਤ ਕਹੇ ਤੂੰ ਭਰਾ ਸਾਡਾ ਜੱਫੀ ਪਾ, ਗੁੱਸਾ ਨਹੀਂ ਕਰਨਾ।
ਬਿਲਕੁਲ, ਵਿਸ਼ਵਜੀਤ ਦੀਆਂ ਇਹ ਗੱਲਾਂ ਬਹੁਤ ਕੀਮਤੀ ਆ। ਅਸੀਂ ਇਹ ਥੋੜੀਆਂ ਥੋੜੀਆਂ ਚੀਜ਼ਾਂ ਤੇ ਵਿਕੇ ਆ, ਵਿਕ ਕੇ ਹੀ ਸਾਡਾ ਜਿਹੜਾ ਘਾਣ ਹੋਇਆ, ਵਿਕ ਕੇ ਹੀ ਅਸੀਂ ਜਿਹੜਾ ਬਿਲਕੁਲ ਖਤਮ ਹੋ ਗਏ ਆ। ਬਹੁਤ ਸਾਰੀਆਂ ਕੀਮਤੀ ਗੱਲਾਂ ਇਸ ਬਾਈ ਨੇ ਕਹੀਆਂ ਸੀ ਜੀ।
ਅਸੀਂ ਸਰਕਾਰਾਂ ਅੱਗੇ ਕਿਉਂ ਵਿਕ ਜਾਂਦੇ ਆ? ਇੱਕ ਫਰੀ ਬਿਜਲੀ ਮਿਲ ਗਈ, ਇੱਕ ਫਰੀ ਰਾਸ਼ਨ ਮਿਲ ਗਿਆ, ਉਹਨਾਂ ਪਿੱਛੇ ਵੋਟਾਂ ਪਾਉਂਦੇ ਆ। ਠੀਕ ਹੈ, ਇੱਕ ਹੁਣ ਬੱਸਾਂ ਦਾ ਕਿਰਾਇਆ ਮਾਫ ਕਰਤਾ। ਇਹ ਕੋਈ ਵੀ ਚੀਜ਼ ਹੋਵੇ, ਹਾਈ ਕੋਰਟ ਨੂੰ, ਸੁਪਰੀਮ ਕੋਰਟ ਨੂੰ ਚਾਹੀਦਾ ਵੀ ਕੋਈ ਵੀ ਸਟੇਟ ਦੇ ਵਿੱਚ ਇਲੈਕਸ਼ਨ ਹੋਵੇ, ਐਮਪੀ ਦਾ ਭਾਵੇਂ ਐਮਐਲਏ ਦਾ, ਕਿਸੇ ਵੀ ਸਰਕਾਰ ਨੂੰ ਲਾਲਚ ਨਹੀਂ ਦੇਣਾ ਚਾਹੀਦਾ। ਉਹ ਲਾਲਚ ਵਿੱਚ ਆ ਕੇ ਵੋਟਾਂ ਮਿਲਦੀਆਂ ਨੇ, ਵੋਟਾਂ ਤੋਂ ਬਾਅਦ ਫਿਰ ਸਾਨੂੰ ਜੁੱਤੀਆਂ ਪੈਂਦੀਆਂ ਨੇ।
ਹੂੰ ਬਿਲਕੁਲ।
ਇਹ ਹਾਈ ਕੋਰਟ ਨੂੰ ਮੈਂ ਅਪੀਲ ਕਰਨਾ, ਸੁਪਰੀਮ ਕੋਰਟ ਨੂੰ ਮੈਂ ਅਪੀਲ ਕਰਨਾ, ਕੋਈ ਵੀ ਇਲੈਕਸ਼ਨ ਹੋਵੇ, ਭਾਵੇਂ ਐਮਪੀ ਦਾ ਭਾਵੇਂ ਐਮਐਲਏ ਦਾ, ਕਿਸੇ ਸਰਕਾਰ ਨੂੰ ਕੋਈ ਲਾਲਚ ਨਾ ਦੇਵੇ। ਜਿਹੜਾ ਕੋਈ ਮੁੱਖ ਮੰਤਰੀ ਕੋਈ ਕੈਂਡੀਡੇਟ ਲਾਲਚ ਦਿੰਦਾ, ਉਹ ਤੇ ਪਰਚਾ ਹੋਣਾ ਚਾਹੀਦਾ। ਕਿਉਂ? ਬਾਹਰਲੇ ਦੇਸ਼ਾਂ ਦੇ ਵਿੱਚ ਬੰਦਾ ਇੱਕ ਸੌ ਰੁਪਏ ਦਿਹਾੜੀ ਵੀ ਕਮਾਉਂਦਾ ਨਾ, ਉਹਦਾ ਟੈਕਸ ਕੱਟ ਕੇ ਗਵਰਨਮੈਂਟ ਨੂੰ ਜਾਂਦਾ, ਤਾਂ ਕਰਕੇ ਦੇਸ਼ ਅਮੀਰ ਨੇ। ਸਾਡੇ ਦੇਸ਼ ਕਿਉਂ ਗਰੀਬ ਨੇ? ਅਸੀਂ ਫਰੀ ਆਟਾ ਲੈਂਦੇ ਆ, ਫਰੀ ਬਿਜਲੀ ਲੈਂਦੇ ਆ, ਫਰੀ ਘਰਾਂ ਦੇ ਬਿੱਲ ਕਰਤੇ, ਫਰੀ ਬੱਸਾਂ ਦਾ ਕਿਰਾਇਆ ਕਰਤਾ, ਸਰਕਾਰਾਂ ਫੇਲ ਹੋ ਜਾਂਦੀਆਂ ਨੇ। ਫਰੀ ਕਿਉਂ ਕਰਦੇ ਹੋ? ਲੋਕਾਂ ਲੋਕ ਵੋਟ ਕਿਉਂ ਪਾਉਂਦੇ ਨੇ ਉਹਨੂੰ ਫਰੀ? ਨਾ ਚੀਜ਼ਾਂ ਫਰੀ ਲਓ, ਆਪਣੀ ਮਿਹਨਤ ਕਰੋ, ਆਪਣੇ ਬਿੱਲ ਭਰੋ, ਕਿਰਾਇਆ ਦਿਓ, ਆਪਣੀ ਐਸ਼ ਦੀ ਜ਼ਿੰਦਗੀ ਜੀਓ। ਜਦੋਂ ਆਪਾਂ ਇਹ ਸਰਕਾਰਾਂ ਦੇ ਲਾਲਚ ਵਿੱਚ ਆ ਜਾਂਦੇ ਨਾ, ਫਿਰ ਇਹ ਸਰਕਾਰਾਂ ਸਾਨੂੰ ਜੁੱਤੀਆਂ ਮਾਰਦੀਆਂ ਨੇ। ਕਦੀ ਵਾਸਤੇ ਬਾਹਰਲੇ ਦੇਸ਼ਾਂ ਦੇ ਵਿੱਚ ਟੈਕਸ ਭਰਿਆ ਜਾਂਦਾ, ਪੰਜ ਸੌ ਰੁਪਏ ਦਿਹਾੜੀ ਕਰਾਵਾਂਗੇ, ਉਹ ਚੋਂ ਟੈਕਸ ਕੱਟਿਆ ਜਾਏਗਾ। ਟੈਕਸ ਕੱਟ ਕੇ ਸਰਕਾਰ ਕਮਾਉਂਦੀ ਏ, ਪਰ ਜਿਹੜੇ ਜਿਹੜੇ ਫਰੀ ਚੀਜ਼ਾਂ ਨੇ, ਇਹ ਸਾਰੀਆਂ ਸਾਡੇ ਤੇ ਪੈਂਦੀਆਂ ਨੇ। ਹੁਣ ਮੈਂ ਸਵੇਰੇ ਆਇਆ ਪਟਿਆਲੇ ਬੱਸ ਤੋਂ ਬਹਿ ਕੇ, ਬਵੰਜਾ ਸੀਟਾਂ ਤੋਂ ਵੱਧ ਬੱਸ ਤੇ ਸਵਾਰੀ ਨਹੀਂ ਪਾਉਂਦੇ। ਉਹਨੇ ਨਾ ਭਵਾਨੀਗੜ੍ਹ ਰੋਕੀ, ਨਾ ਕਿਤੇ ਰਾਹ 'ਚ ਰੋਕੀ, ਆਂਦਾ ਸੀਟਾਂ ਪੂਰੀਆਂ ਨੇ, ਸਵਾਰੀਆਂ ਖਲੋਤੀਆਂ ਰਹੀਆਂ ਨੇ। ਇਹ ਕਮੀ ਕਿਹਦੀ ਏ? ਸਰਕਾਰਾਂ ਦੀ। ਸਰਕਾਰਾਂ ਨਵੀਆਂ ਬੱਸਾਂ ਪਾਉਣ ਔਰ ਲੋਕਾਂ ਨੂੰ ਸਹੂਲਤਾਂ ਦੇਣ। ਉਹ ਸਵਾਰੀਆਂ ਵਿਚਾਰੀਆਂ ਠੰਡ 'ਚ ਖਲੋਤੀ ਰਹਿੰਦੀਆਂ ਨੇ, ਡਰਾਈਵਰ ਨੇ ਬ੍ਰੇਕ ਨਹੀਂ ਮਾਰੀ, ਆਂਦਾ ਬਵੰਜਾ ਸਵਾਰੀਆਂ ਪੂਰੀਆਂ ਨੇ।
ਜੀ।
ਇਹ ਕਮੀ ਹੈ ਸਾਡੀ ਸਰਕਾਰਾਂ ਦੀ।
ਜੀ, ਜੀ।
ਬੱਸਾਂ ਪਾਓ, ਸਾਰੇ ਬੰਦੇ ਸਹੂਲਤਾਂ ਦੇ ਆਪਣੇ ਕਿਰਾਏ ਲਓ। ਪਰ ਮੈਂ ਇੱਕ ਸਰਕਾਰ ਨੂੰ ਬੇਨਤੀ ਕਰਨਾ, ਭਗਵੰਤ ਮਾਨ ਜੀ, ਜੇ ਤੁਸੀਂ ਕਿਰਾਇਆ ਮਾਫ ਕੀਤਾ ਹੈ, ਪਰ ਇਵੇਂ ਧੱਕਾ ਨਾ ਕਰੋ ਪੀਆਰਟੀਸੀ ਨੂੰ। ਜਿਹੜੀਆਂ ਬੀਬੀਆਂ ਆਧਾਰ ਕਾਰਡ ਤੇ ਬਹਿੰਦੀਆਂ ਨੇ ਨਾ, ਸ਼ਾਮ ਨੂੰ ਜਿੰਨਾ ਉਹਨਾਂ ਦਾ ਕਿਰਾਇਆ ਬਣਦਾ ਹੈ, ਉਹ ਪੀਟੀ ਪੀਆਰਟੀਸੀ ਮਹਿਕਮੇ ਨੂੰ, ਰੋਡਵੇਜ਼ ਮਹਿਕਮੇ ਨੂੰ ਉਹਨਾਂ ਦੀ ਪੇਮੈਂਟ ਕਰਕੇ ਦਿਓ।
ਕਰਕੇ ਦਿਓ, ਬਿਲਕੁਲ।
ਜਿਹੜੀ ਸਰਕਾਰ ਆਪਣੀਆਂ ਗੱਡੀਆਂ ਪਾਵੇ, ਸਰਕਾਰ ਲੋਕਾਂ ਨੂੰ ਸਹੂਲਤ ਦੇਵੇ। ਆਪਾਂ ਕਿਰਾਏ ਮਾਫ ਕਰਦੇ, ਬੀਬੀਆਂ ਬਹਿ ਗਈਆਂ, ਚਲੇ ਜਾਂਦੀਆਂ ਨੇ, ਪਰ ਸਰਕਾਰ ਨੂੰ ਘਾਟਾ ਕਿਉਂ ਏ?
ਬਿਲਕੁਲ। ਬਿਲਕੁਲ।
ਕਿਉਂਕਿ ਉਹੀ ਸਰਕਾਰਾਂ ਪੀਆਰਟੀਸੀ ਤੋਂ ਸਰਕਾਰ ਉਹਨੂੰ ਪੈਸੇ ਦੇਵੇ। ਪੀਆਰਟੀਸੀ ਜਿੰਨੀ ਬੀਬੀ ਅੰਮ੍ਰਿਤਸਰ ਤੋਂ ਬਹਿ ਕੇ ਪਟਿਆਲੇ ਜਾਂਦੀ ਏ, ਅੰਮ੍ਰਿਤਸਰ ਤੋਂ ਬਹਿ ਕੇ ਹਿਸਾਰ ਜਾਂਦੀ ਏ, ਪਰ ਉਹ ਬੱਸ ਦੇ ਵਿੱਚ ਜਿੰਨਾ ਕਿਰਾਇਆ ਬਣਦਾ ਹੈ, ਉਹ ਪੀਆਰਟੀਸੀ ਨੂੰ ਤੇ ਰੋਡਵੇਜ ਨੂੰ ਉਹਨਾਂ ਕਿਰਾਇਆ ਸ਼ਾਮ ਨੂੰ ਦੇਵੇ।
ਦੇਵੇ, ਬਿਲਕੁਲ।
ਤਾਂ ਕਦੀ ਬੱਸਾਂ ਘਾਟੇ 'ਚ ਨਹੀਂ ਜਾਣਗੀਆਂ। ਇਹ ਬੱਸਾਂ ਸਾਡੀਆਂ ਭਗਵੰਤ ਮਾਨ ਨੇ, ਸਾਡੀਆਂ ਸਰਕਾਰਾਂ ਨੇ ਘਾਟੇ 'ਚ ਕਰਾਈਆਂ ਨੇ।
ਹੂੰ ਹੂੰ ਹੂੰ
ਮੈਂ ਬੇਨਤੀ ਕਰਨਾ ਹਾਈ ਕੋਰਟ ਨੂੰ ਵੀ, ਸੁਪਰੀਮ ਕੋਰਟ ਨੂੰ, ਜੱਜਾਂ ਨੂੰ ਵੀ ਕਦੀ ਵੀ ਇਲੈਕਸ਼ਨ ਹੋਣ, ਸਰਕਾਰਾਂ ਲਾਲਚ ਨਾ ਦਵਾਣ। ਜਿਹੜੀ ਸਰਕਾਰ ਲਾਲਚ ਨਹੀਂ ਦੀ, ਉਹ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ।
ਜੀ।
ਇਹ ਕਾਨੂੰਨ ਮੰਨਣਾ ਚਾਹੀਦਾ ਹੈ ਇੰਡੀਆ ਦੇ ਵਿੱਚ।
ਜੀ। ਜੀ।
ਜਦੋਂ ਆਪਾਂ ਫ੍ਰੀ ਚੀਜ਼ਾਂ ਲੈਂਦੇ ਆ ਨਾ, ਉਹ ਭਾਰ ਸਾਡੇ ਤੇ ਪੈਂਦਾ।
ਬਿਲਕੁਲ, ਇਹਨਾਂ ਦੀਆਂ ਇਹ ਗੱਲਾਂ ਸਹੀ ਆ ਕਿ ਟੈਕਸ ਆ ਜਿਹੜਾ, ਕਿਉਂਕਿ ਫ੍ਰੀ ਕੁਝ ਵੀ ਨਹੀਂ ਮਿਲਦਾ, ਜਿੰਨਾ ਕੁਝ ਤੁਹਾਨੂੰ ਫ੍ਰੀ ਦੇ ਲਾਲਚ ਦਿੱਤਾ ਜਾਣਾ, ਉਹ ਸਾਡੀਆਂ ਜੇਬਾਂ ਚੋਂ ਟੈਕਸ ਜਾਣਾ। ਬਹੁਤ ਸਾਰੀਆਂ ਕੀਮਤੀ ਗੱਲਾਂ ਤੇ ਅੱਜ ਜਿਹੜਾ ਇਕੱਠ ਇੰਨਾ ਜ਼ਿਆਦਾ ਹੈ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਹੋਇਆ, ਇੱਥੇ ਆਇਆ ਹੋਇਆ ਹਰ ਬੰਦਾ ਸਿਸਟਮ ਤੋਂ ਅੱਕਿਆ ਹੋਇਆਗਾ। ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ।
ਭਾਨਾ ਸਿੱਧੂ ਨੇ ਮੇਰਾ ਅਠਾਰਾਂ ਲੱਖ ਅਠਾਰਾਂ ਲੱਖ ਦਸ ਹਜ਼ਾਰ ਰੁਪਏ ਕਢਾਇਆ ਹੈ।
ਹੂੰ
ਮੋਹਾਲੀ ਇੱਕ ਫੇਜ਼ ਦੇ ਵਿੱਚ ਦੁਰਕਸ਼ ਵਾਲੇ ਸਨ ਉੱਥੇ ਫਸਿਆ ਹੋਇਆ ਸੀ।
ਤੁਹਾਡਾ ਫਸਿਆ ਵਾ ਜੀ।
ਮੈਂ ਭਾਨਾ ਸਿੱਧੂ ਕੋਲ ਆਇਆ, ਉਹਨਾਂ ਨੇ ਫੋਨ ਕੀਤਾ, ਉਹ ਟ੍ਰੀਟਮੈਂਟ ਕਰਦੇ ਸੀ ਉੱਥੇ, ਫਿਰ ਸਾਨੂੰ ਮ- ਮੁਜ਼ਾਹਰਾ ਕਰਨਾ ਪਿਆ। ਉੱਥੇ ਸਾਡਾ ਅਠਾਰਾਂ ਲੱਖ ਦਸ ਹਜ਼ਾਰ ਰੁਪਇਆ ਭਾਨੇ ਸਿੱਧੂ ਨੇ ਮੁੜਵਾਇਆ।
ਜੀ।
ਪੰਜ ਦਿਨਾਂ ਦੇ ਵਿੱਚ ਮੋੜ ਕੇ ਦਿੱਤਾ ਉਹਨਾਂ ਨੇ।
ਜੀ।
ਉਹਦੇ ਕਰਕੇ ਅਸੀਂ ਭਾਨੇ ਸਿੱਧੂ ਦਾ ਅਹਿਸਾਨ ਭੁੱਲਦੇ ਅਸੀਂ ਇੱਥੇ ਹਾਜ਼ਰ ਹੋਏ ਹਾਂ।
ਜੀ। ਜੀ।
ਅਸੀਂ ਨਾ ਦੇ ਨਹੀਂ ਦੇ ਸਕਦੇ।
ਜੀ।